ਕਿ ਤੁਸੀਂ ਸਾਨੂੰ ਇੱਕ ਮੌਕਾ ਦਿੱਤਾ ਜਿਸ ਦੀ ਅਸੀਂ ਆਸ ਵਿੱਚ ਸੀ ਸਰ। ਤਾਂ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਸਤਿ ਸ਼੍ਰੀ ਅਕਾਲ ਸਰ। ਨਾਮ ਮਨਪ੍ਰੀਤ ਸਿੰਘ ਹੈ ਜੀ, ਅ, ਲੁਧਿਆਣਾ ਦਾ ਰਹਿਣ ਵਾਲਾ ਹੈ ਔਰ ਮੈਂ thank you ਕਰਦਾ, ਧੰਨਵਾਦ ਕਰਦਾ ਹਾਂ ਮਾਨਯੋਗ ਸੀਐਮ ਸਾਹਿਬ ਦਾ ਕਿ ਉਹਨਾਂ ਦੇ ਸਦਕਾ ਜਿਹੜਾ ਮੇਰਾ ਸੁਪਨਾ ਸੀਗਾ ਪੰਜਾਬ ਪੁਲਿਸ ਦੀ ਵਰਦੀ ਦਾ, ਉਹ ਅੱਜ ਪੂਰਾ ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਮੈਂ ਆਰਮੀ ਦੇ ਵਿੱਚੋਂ ਰਿਟਾਇਰਡ ਹਾਂ, ਇੱਕ ਸਰਵਿਸਮੈਨ ਹਾਂ ਔਰ ਇੱਕ ਸਰਵਿਸਮੈਨ ਜਦੋਂ ਰਿਟਾਇਰਡ ਹੋ ਜਾਂਦਾ ਤੇ ਬਹੁਤ ਸਾਰੇ ਚੈਲੰਜ ਉਹਦੀ ਜ਼ਿੰਦਗੀ ਦੇ ਵਿੱਚ ਆ ਜਾਂਦੇ ਆ, ਬਹੁਤ ਸਾਰੀਆਂ ਦਿੱਕਤਾਂ ਦਾ ਉਹਨੂੰ ਸਾਹਮਣਾ ਕਰਨਾ ਪੈਂਦਾ ਹੈ, ਡਿਊਟੀ ਲੱਭਦਾ ਹੈ। ਪਰ ਮੈਂ ਧੰਨਵਾਦ ਕਰਦਾ ਹਾਂ ਮਾਨਯੋਗ ਸੀਐਮ ਸਾਹਿਬ ਦਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਇੰਨਾ ਵਧੀਆ ਉਪਰਾਲਾ ਕੀਤਾ ਹੈ ਕਿ ਬਿਲਕੁਲ ਨੀਟ ਐਂਡ ਕਲੀਨ ਜਿਹੜੀ ਭਰਤੀ ਹੋਈ ਆ, ਔਰ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। Thank you sir, thank you very much.
ਸਤਿ ਸ਼੍ਰੀ ਅਕਾਲ ਸਰ, ਮੈਂ ਰੂਪਨਗਰ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ। ਮੇਰਾ ਨਾਮ ਸ਼ਰਨਜੀਤ ਕੌਰ ਹੈ। ਮੈਂ ਸਰ ਪੰਜਾਬ ਸਰਕਾਰ ਦਾ ਤੇ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅੱਜ ਮੈਨੂੰ ਪੰਜਾਬ ਪੁਲਿਸ ਕਾਂਸਟੇਬਲ ਵਿੱਚ ਭਰਤੀ ਮੈਂ ਸਿਲੈਕਸ਼ਨ ਹੋਈ ਹਾਂ। ਸਰ, ਮੈਂ ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਵੀ ਭਰਤੀ ਦੇਖੀ ਸੀ ਤੇ ਮੈਂ ਉਹਦੇ ਚੋਂ ਰਹਿ ਗਈ ਸੀ। ਤੁਹਾਡੇ ਸਾਲ ਦੀ ਸਾਲ ਭਰਤੀ ਕੱਢਣ ਕਰਕੇ ਮੈਨੂੰ ਦੂਜੀ ਵਾਰ ਅੱਜ ਫੇਰ ਮੌਕਾ ਮਿਲਿਆ ਇਹ ਭਰਤੀ ਹੋਣ ਦਾ। Thank you sir.
ਹੁਣ ਮੈਂ ਬਹੁਤ ਹੀ ਅਦਬ ਨਾਲ ਗੁਜ਼ਾਰਿਸ਼ ਕਰਦੀ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹ ਅੱਜ ਦੇ ਸਮਾਗਮ ਵਿੱਚ ਹਾਜ਼ਰ ਸਭਨਾਂ ਨਾਲ ਆਪਣੇ ਵਡਮੁੱਲੇ ਵਿਚਾਰ ਸਾਂਝੇ ਕਰਨ। ਸਰ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਅੱਜ ਦੇ ਇਸ ਭਾਗਾਂ ਵਾਲੇ ਦਿਨ ਤੇ ਜਿੰਨੇ ਵੀ ਮੁੰਡੇ ਕੁੜੀਆਂ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ, ਮੈਂ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਖਾਸ ਤੌਰ ਤੇ ਅਸੀਂ ਸੱਦਾ ਦਿੱਤਾ ਦੇਸ਼ ਦੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇਣ ਵਾਲੇ ਤੇ ਰੋਜ਼ਗਾਰ ਦੀ, ਬਿਜਲੀ ਦੀ, ਪਾਣੀ ਦੀ, ਸਕੂਲਾਂ ਦੀ, ਹਸਪਤਾਲਾਂ ਦੀ ਗੱਲ ਕਰਨ ਵਾਲੇ, ਨਹੀਂ ਤਾਂ ਪਹਿਲਾਂ ਮੁੱਦੇ ਹੈ ਹੀ ਨਹੀਂ ਸੀ, ਇਹ ਧਰਮ ਦੇ ਨਾਂ ਤੇ ਰਾਜਨੀਤੀ ਚੱਲਦੀ ਸੀ। ਸੋ ਅਰਵਿੰਦ ਕੇਜਰੀਵਾਲ ਸਾਹਿਬ, ਕਿ ਤੁਸੀਂ ਆਓ, ਆ ਕੇ ਦੇਖੋ ਕਿਵੇਂ ਪੰਜਾਬ ਦੇ ਵਿੱਚ ਜਿਹੜਾ ਰੰਗਲਾ ਪੰਜਾਬ ਬਣਾਉਣ ਦਾ ਆਪਾਂ ਸੁਪਨਾ ਲਿਆ ਸੀ। ਜਦੋਂ ਅਸੀਂ ਕੰਪੇਨ ਕਰਦੇ ਸੀ, ਇੱਥੇ ਜਗ੍ਹਾ ਜਗ੍ਹਾ ਪਿੰਡ ਪਿੰਡ ਜਾਂਦੇ ਸੀ, ਤਾਂ ਅਸੀਂ ਗਰੰਟੀਆਂ ਦਿੰਦੇ ਸੀ ਬਿਜਲੀ ਮੁਫਤ ਕਰਨ ਦੀ, ਖੇਤਾਂ ਦੀ ਬਿਜਲੀ ਦੀ ਔਰ ਜਿਹੜਾ ਇਨਫਰਾਸਟ੍ਰਕਚਰ ਦੀ, ਖਾਸ ਤੌਰ ਤੇ ਸਭ ਤੋਂ ਵੱਧ ਰੋਜ਼ਗਾਰ ਦੀ ਗਰੰਟੀ ਦਿੰਦੇ ਸੀ। ਅੱਜ ਬਾਰਾਂ ਸੌ ਪੰਜ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਭਰਤੀ ਹੋਏ ਨੇ, ਟੋਟਲ ਸਤਾਰਾਂ ਸੌ ਹੈ, ਕਿਉਂਕਿ ਬਾਕੀ ਚਾਰ ਜ਼ਿਲ੍ਹਿਆਂ ਦੇ ਵਿੱਚ ਕੋਡ ਲੱਗਿਆ ਹੋਇਆ ਹੈ, ਇਲੈਕਸ਼ਨ ਕੋਡ ਲੱਗਿਆ, ਬਾਈ ਇਲੈਕਸ਼ਨ ਹੈ। ਅਗਲੇ ਹਫਤੇ ਕੋਡ ਹਟ ਜਾਊਗਾ ਤਾਂ ਉਹਨਾਂ ਨੂੰ ਵੀ ਮਿਲ ਜੂ। ਮਤਲਬ ਅੱਜ ਵਾਲਾ ਜਿਹੜਾ ਜੇ ਆਪਾਂ ਫਿਗਰ ਪਾ ਲਈਏ ਤਾਂ ਅੜਤਾਲੀ ਹਜ਼ਾਰ ਤੋਂ ਉੱਪਰ ਨੌਕਰੀਆਂ ਸਰਕਾਰੀ ਹੋ ਗਈਆਂ ਨੇ ਢਾਈ ਸਾਲਾਂ ਵਿੱਚ। ਔਰ ਕੋਈ ਵੀ ਤੁਹਾਡੇ ਚੋਂ ਇਹ ਕਹਿ ਦੇ ਉੱਠ ਕੇ ਕਿ ਇੱਕ ਰੁਪਈਆ ਵੀ ਰਿਸ਼ਵਤ ਦਾ ਕਿਸੇ ਤੇ ਲੱਗਿਆ ਹੋਵੇ ਜਾਂ ਕਿਸੇ ਦੀ ਸਿਫਾਰਿਸ਼ ਪਾਉਣੀ ਪਈ ਹੋਵੇ ਜਾਂ ਮੈਂ ਤਾਂ ਰਹਿ ਗਿਆ ਯਾਰ ਮੇਰੇ ਬਾਪੂ ਨੂੰ ਐਮਐਲਏ ਨਹੀਂ ਜਾਣਦਾ ਜਾਂ ਮੰਤਰੀ ਨਹੀਂ ਜਾਣਦਾ, ਉਹ ਦੂਜਾ ਮੇਰੀ ਥਾਂ ਤੇ ਨੌਕਰੀ ਲੈ ਗਿਆ ਕਿਉਂਕਿ ਉਹਦਾ ਜਿਹੜਾ ਬਾਪੂ ਹੈ ਜਾਂ ਉਹਦਾ ਚਾਚਾ ਹੈ ਜਾਂ ਉਹਦਾ ਕੋਈ ਰਿਸ਼ਤੇਦਾਰ ਹੈ, ਉਹ ਕਿਸੇ ਮੰਤਰੀ ਨੂੰ ਜਾਣਦਾ। ਸੋ ਬਿਲਕੁਲ ਜਿਸ ਤਰ੍ਹਾਂ ਕਿਹਾ, ਕੁਝ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਕਿ ਨੀਟ ਐਂਡ ਕਲੀਨ ਭਰਤੀ ਹੋਈ ਹੈ। ਹੁਣ ਮੈਂ ਤੁਹਾਡੇ ਤੋਂ ਵੀ ਨੀਟ ਐਂਡ ਕਲੀਨ ਡਿਊਟੀ ਦੀ ਉਮੀਦ ਕਰੂੰਗਾ, ਕਿਉਂਕਿ ਜਦੋਂ ਅਸੀਂ ਤੁਹਾਨੂੰ ਇੱਥੋਂ ਬਿਨਾਂ ਕੋਈ ਸਿਫਾਰਿਸ਼ ਜਾਂ ਬਿਨਾਂ ਪੈਸੇ ਲਏ ਭੇਜ ਰਹੇ ਹਾਂ, ਤਾਂ ਜਦੋਂ ਤੁਸੀਂ ਆਪਣੇ ਕੰਮ ਤੇ ਜਾਓਗੇ ਉੱਥੇ ਵੀ ਬਿਨਾਂ ਕਿਸੇ ਸਿਫਾਰਿਸ਼ ਜਾਂ ਬਿਨਾਂ ਕਿਸੇ ਪੈਸੇ ਲਏ ਕੰਮ ਕਰਨਾ ਤੁਸੀਂ, ਇਹ ਮੈਂ ਉਮੀਦ ਰੱਖੂੰਗਾ ਤੁਹਾਡੇ ਤੋਂ। ਅੱਜ ਸੋਲਾਂ ਨਵੰਬਰ ਹੈ, ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਨ ਹੈ। ਉੱਨੀ ਸਾਲ ਦੀ ਉਮਰ 'ਚ ਸ਼ਹੀਦੀ ਦਿੱਤੀ ਸੀ। ਉਹ ਉਸ ਵੇਲੇ ਉਸ ਜ਼ਮਾਨੇ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਏ ਸੀ। ਗਦਰੀ ਬਾਬਿਆਂ ਦੀ ਦੇ ਨਾਲ ਮੇਲ ਹੋਇਆ ਉੱਥੇ ਕੈਲੀਫੋਰਨੀਆ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋਈ ਤੇ ਉਹਨਾਂ ਨੇ ਆਪਾਂ ਨੂੰ ਦੇਸ਼ ਲੈ ਕੇ ਦਿੱਤਾ ਹੈ। ਤੇ ਅੱਜ ਦਾ ਦਿਨ ਖਾਸ ਤੌਰ ਤੇ ਤੁਹਾਡੇ ਲਈ ਕਿ ਤੁਸੀਂ ਅੱਜ ਦੇ ਦਿਨ ਇੱਕ ਆਜ਼ਾਦ ਦੇਸ਼ ਦੇ ਵਿੱਚ ਇੱਕ ਨੌ- ਸਰਕਾਰੀ ਨੌਕਰੀ ਤੇ ਅਪੁਆਇੰਟ ਹੋਣ ਜਾ ਰਹੇ ਹੋ, ਤਾਂ ਸ਼ਹੀਦਾਂ ਨੂੰ ਵੀ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਯਾਦ ਵੀ ਕਰਦੇ ਆ ਲੋਕ ਤੇ ਸਾਡੇ ਜਿਹੜੇ ਸੁਪਨੇ ਸੀ ਉਹਨਾਂ ਦੀ ਆਜ਼ਾਦੀ ਨੂੰ ਕਾਇਮ ਵੀ ਰੱਖਦੇ ਆ। ਸੋ ਅੱਜ ਦਾ ਦਿਨ ਆਪਣੇ ਲਈ ਡਬਲ ਇਸ ਗੱਲ ਲਈ ਮਾਨਤਾ ਹੋਊਗੀ ਕਿ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਉਹ ਸ਼ਹੀਦੀ ਦਿਵਸ ਹੈ। ਬਾਕੀ ਇੱਕ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਨਾ ਹੀ ਆਖਰੀ ਹੈ। ਹੁਣ ਤੁਹਾਨੂੰ ਇੱਕ ਮੌਕਾ ਮਿਲ ਗਿਆ, ਸਿਸਟਮ 'ਚ ਆ ਗਏ ਤੁਸੀਂ, ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਹੋਰ ਨੰਬਰ ਲਓ। ਮੈਂ ਬਹੁਤ ਵਾਰੀ ਜਦੋਂ ਨਿਯੁਕਤੀ ਪੱਤਰ ਦੇਣ ਆਇਆ ਤਾਂ ਮੈਨੂੰ ਕਈ ਵਾਰੀ ਪਤਾ ਲੱਗਿਆ ਕਿ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਸੀ ਜਿਨ੍ਹਾਂ ਦੀ ਇੱਕੋ ਸਾਲ 'ਚ ਤੀਜੀ ਤੀਜੀ ਨੌਕਰੀ ਹੈ, ਚੌਥੀ ਚੌਥੀ ਨੌਕਰੀ ਹੈ, ਕਿਉਂਕਿ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ, ਨੰਬਰ ਆ ਜਾਣਗੇ ਤਾਂ ਤੁਸੀਂ ਸਿਲੈਕਟ ਹੋ ਜਾਓਗੇ। ਸੋ ਬਾਕੀ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਕਿਹਾ ਸੀ, ਪੰਜਾਬ ਪੁਲਿਸ ਨੂੰ ਬਿਲਕੁਲ ਅਪਡੇਟ ਰੱਖਣਾ ਚਾਹੁੰਦੇ ਹਾਂ, ਕਿਉਂਕਿ ਬਾਰਡਰ ਸਟੇਟ ਹੈ, ਬੜੇ ਚੈਲੰਜਸ ਨੇ ਤੇ ਨਫਰੀ ਜਿਹੜੀ ਹੈ ਉਹ ਵਧਾਉਣਾ ਵਧਾਉਣੀ ਹੈ, ਕਿਉਂਕਿ ਦੋ ਹਜ਼ਾਰ ਸਨ ਦੋ ਹਜ਼ਾਰ ਦੇ ਵਿੱਚ ਵੀ ਅੱਸੀ ਹਜ਼ਾਰ ਸੀ, ਅੱਜ ਦੋ ਹਜ਼ਾਰ ਚੌਵੀ ਹੋ ਗਿਆ, ਅੱਜ ਵੀ ਅੱਸੀ ਹਜ਼ਾਰ ਹੈ। ਤੋ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ, ਦਸ ਹਜ਼ਾਰ ਤੋਂ ਜ਼ਿਆਦਾ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ ਤਾਂ ਕਿ ਇਹਨੂੰ ਫਿਰ ਲੱਖ ਸਵਾ ਲੱਖ ਤੱਕ ਅੱਗੇ ਲੈ ਕੇ ਜਾ ਸਕੀਏ। ਐਸ ਐਸ ਐਫ ਇੱਕ ਨਵੀਂ ਪੁਲਿਸ ਬਣਾਈ ਜੋ ਦੇਸ਼ ਦੇ ਵਿੱਚ ਪਹਿਲੀ ਪੁਲਿਸ ਹੈ। ਅਰਵਿੰਦ ਜੀ, ਐਸ ਐਸ ਐਫ ਦੀ ਵਜ੍ਹਾ ਕਰਕੇ ਫਰਵਰੀ 'ਚ ਅਸੀਂ ਉਹਨੂੰ ਲਾਂਚ ਕੀਤਾ ਸੀ। ਅੱਜ ਅੱਠ ਮਹੀਨਿਆਂ ਬਾਅਦ ਸਾਡੇ ਕੋਲ ਰਿਪੋਰਟ ਹੈ ਕਿ ਅੱਠ ਮਹੀਨਿਆਂ 'ਚ ਐਸ ਐਸ ਐਫ ਕਰਕੇ ਸੜਕਾਂ ਦੇ ਉੱਤੇ ਪੰਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ। ਪੰਤਾਲੀ ਪਰਸੈਂਟ ਮੌਤਾਂ ਦੀ ਗਿਣਤੀ ਘਟ ਗਈ, ਕਿਉਂਕਿ ਉਹ ਸੜਕਾਂ ਤੇ ਫਿਰਦੇ ਨੇ, ਉਹਨਾਂ ਕੋਲ ਫਸਟ ਏਡ ਦਾ ਸਮਾਨ ਹੈ, ਨਾਲ ਦੀ ਨਾਲ ਉਹ ਉਹ ਕੋਈ ਲੈ ਜਾਂਦੇ ਹਸਪਤਾਲ 'ਚ ਚੱਕ ਕੇ, ਜਾਂ ਕੋਈ ਜੇ ਕੋਈ ਗੱਡੀ ਖਰਾਬ ਹੋ ਜੇ ਤਾਂ ਉਹਨੂੰ ਪਰਾਂ ਕਰਦੇ, ਤਾਂ ਕਿ ਪਹਿਲਾਂ ਆਪਾਂ ਅਕਸਰ ਸੁਣਦੇ ਹੁੰਦੇ ਸੀ ਕਿ ਖੜੇ ਟਰੱਕ ਦੇ ਵਿੱਚ ਗੱਡੀ ਵੱਜੀ, ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਹੋ ਜਾਂਦਾ ਸੀ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਵੀ ਕਰੀਏ, ਰੋਜ਼ਗਾਰ ਵੀ ਦੇਈਏ। ਔਰ ਇੱਕ ਮੇਰੀ ਹੁਣ ਬੇਨਤੀ ਹੈ ਕਿ ਜਦੋਂ ਵੀ ਕੋਸ਼ਿਸ਼ ਸਾਡੀ ਇਹੀ ਹੋਊਗੀ ਕਿ ਤੁਹਾਡੇ ਘਰਾਂ ਦੇ ਨੇੜੇ ਤੇੜੇ ਜਿਹੜੇ ਕੁੜੀਆਂ ਨੇ ਉਹਨਾਂ ਦੇ ਪੇਕੇ ਜਾਂ ਸਹੁਰਿਆਂ ਦੇ ਨੇੜੇ ਤੇੜੇ ਉਹਨਾਂ ਦੀਆਂ ਡਿਊਟੀਆਂ ਲੱਗਣ। ਪਰ ਜੇ ਇੱਧਰ ਉੱਧਰ ਥੋੜ੍ਹਾ ਜਿਹਾ ਡਿਊਟੀ ਲੱਗ ਵੀ ਗਈ, ਬਦਲੀਆਂ ਵਾਲੀ ਅਰਜੀ ਥੋੜ੍ਹਾ ਜਿਹਾ ਲੇਟ ਕਰ ਲਿਓ ਹਜੇ, ਹੈ ਨਾ, ਵੀ ਬਦਲੀ ਕਰਾ ਲਈ, ਉਹ ਘਰ ਦੇ ਨੇੜੇ ਚੱਲ ਜੀ, ਹੈ ਨਾ, ਕੋਈ ਗੱਲ ਨਹੀਂ, ਡਿਊਟੀ is beauty. ਤੇ ਮੈਨੂੰ ਤੁਹਾਡੇ ਤੇ ਬਹੁਤ ਮਾਣ ਹੈ ਔਰ ਫਿਊਚਰ ਦੇ ਵਿੱਚ ਤੁਸੀਂ ਵੱਡੇ ਤਰੱਕੀਆਂ ਵੀ ਕਰਨੀਆਂ ਕਿ ਹੋਰ। ਸੋ ਮੈਂ ਤਾਂ ਇਹੀ ਕਹੂੰਗਾ ਕਿ ਆਪਣਾ ਆਪਣੇ ਅੰਦਰ ਆਪਣਾ ਪਛਾਣੋ। ਜਿਹੜਾ ਬੰਦਾ ਤੁਹਾਡੇ ਕੋਲ ਕੰਮ ਲੈਣ ਆਊਗਾ, ਉਹ ਪਹਿਲਾਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾ ਕੇ ਆਊਗਾ, ਅਰਦਾਸ ਇਹ ਕਰਕੇ ਆਊਗਾ ਕੋਈ ਚੰਗਾ ਰੱਬ ਦਾ ਬੰਦਾ ਬੈਠਾ ਹੋਵੇ ਕੁਰਸੀ ਤੇ, ਮੇਰਾ ਕੰਮ ਹੋ ਜੇ ਅੱਜ। ਤੇ ਜੇ ਤੁਸੀਂ ਉਹਨੂੰ ਝਿੜਕ ਕੇ ਮੋੜਤਾ ਕਿ ਬਾਬਾ ਰੋਜ਼ ਹੀ ਮੂੰਹ ਚੱਕੀ ਆਉਣਾ ਤੇ ਤੇਰਾ ਕੰਮ ਨਹੀਂ ਹੋ ਸਕਦਾ, ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ ਤੁਸੀਂ। ਤੇ ਜੇ ਤੁਸੀਂ ਉਹਦਾ ਕੰਮ ਕਰਤਾ ਵੀ ਪਹਿਲਾਂ ਪਾਣੀ ਪੀਓ, ਚਾਹ ਪੀਓ, ਬਾਬਾ ਜੀ ਕੋਈ ਗੱਲ ਨਹੀਂ ਆ, ਦੋ ਕਾਗਜ਼ ਘੱਟ ਨੇ ਮੈਂ ਪੂਰੇ ਕਰਾ ਲੈਣਾ, ਤੇ ਫਿਰ ਉਹ ਜਾ ਕੇ ਫਿਰ ਗੁਰਦੁਆਰਾ ਸਾਹਿਬ ਜਾਊਗਾ, ਪਰਮਾਤਮਾ ਇਸ ਮੁੰਡੇ ਦੇ ਪਰਿਵਾਰ ਨੂੰ ਤੰਦਰੁਸਤ ਰੱਖੀ, ਤੇਰੇ ਹੀ ਰੂਪ ਸੀ ਇਹ, ਜਿਹੜੇ ਹਿਸਾਬ ਨਾਲ ਇਹਨੇ ਮੈਨੂੰ ਅੱਜ ਜਿਹੜਾ ਮੇਰਾ ਕੰਮ ਕੀਤਾ। ਸੋ ਦੁਆਵਾਂ ਦੀ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੁੰਦੀ, ਉਹ ਤੁਸੀਂ ਲੈਣੀ ਹੈ।
ਬਾਕੀ ਆਂਡੇ ਦੀ ਕਿਸਮਤ 'ਚ ਟੁੱਟਣਾ ਲਿਖਿਆ ਹੁੰਦਾ ਹੈ, ਆਂਡੇ ਨੇ ਟੁੱਟਣਾ ਹੀ ਟੁੱਟਣਾ ਹੁੰਦਾ, ਪਰ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਤਾਂ ਉਹਦੇ ਅੰਦਰਲੀ ਜ਼ਿੰਦਗੀ ਖਤਮ ਹੋ ਜਾਂਦੀ ਹੈ, ਪਰ ਜੇ ਉਹੀ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ। ਸੋ ਆਪਣੇ ਆਪ ਤੁਸੀਂ ਆਪਣੇ ਆਪ ਆਪਣੇ ਆਪ ਨੂੰ ਪਛਾਣੋ, ਆਪਣੀ ਅਹਿਮੀਅਤ ਬਣਾਓ ਦਫ਼ਤਰ ਦੇ ਵਿੱਚ, ਇਮਾਨਦਾਰੀ ਨਾਲ ਕੰਮ ਕਰੋ ਔਰ ਦੇਸ਼ ਦੀ ਸੇਵਾ ਕਰੋ, ਤਾਂ ਕਿ ਯਾਦ ਕਰਨ ਲੋਕ ਕਿ ਕੋਈ ਆਏ ਸੀ ਯਾਰ, ਕੋਈ ਮੁੰਡਾ, ਚਾਹੇ ਕਾਂਸਟੇਬਲ ਹੈ, ਉਹਦਾ ਛੋਟਾ ਵੱਡਾ ਨਹੀਂ ਹੁੰਦਾ, ਚਾਹੇ ਸਬ ਇੰਸਪੈਕਟਰ ਹੈ, ਪਰ ਇਲਾਕੇ 'ਚ ਗੱਲ ਹੋਵੇ, ਜਦੋਂ ਕਿਤੇ ਉਹਦੀ ਬਦਲੀ ਹੋਵੇ ਜਾਂ ਕਿਤੇ ਉਹ ਜਾਵੇ, ਯਾਰ ਇੱਕ ਮੁੰਡਾ ਆਇਆ ਸੀ, ਉਹਨੇ ਯਾਰ ਆਪਣੇ ਇਲਾਕੇ 'ਚ ਬੜਾ ਜਿਵੇਂ ਨਸ਼ਿਆਂ ਦਾ ਜਾਂ ਉਹ ਆ ਜਿਹੜਾ ਕ੍ਰਿਮੀਨਲ ਦਾ ਚੱਲਦਾ, ਇਹਨੂੰ ਤੁਸੀਂ ਇੱਕ ਚੈਲੰਜ ਮੰਨ ਕੇ ਕੰਮ ਕਰਨਾ। ਔਰ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਇੱਕ ਵਾਰੀ ਫੇਰ ਮੈਂ ਤੁਹਾਡਾ ਸਵਾਗਤ ਕਰਦਾ, ਬਹੁਤ ਬਹੁਤ ਵਧਾਈ ਤੁਹਾਨੂੰ।